ਸੁਖਬੀਰ ਸਿੰਘ ਬਾਦਲ ਦਾ ਬੰਦਾ ਪੈਸੇ ਵੰਡਾ ਚੱਕ ਲਿਆ, ਤੋਤੇ ਵਾਂਗ ਬੋਲਿਆ। ਕਿਹਦੇ ਪੈਸੇ ਵੰਡ ਰਿਹਾ ਹੈ? ਤੁਹਾਨੂੰ ਦੱਸ ਦਿੰਨੇ ਆ ਕਿ ਪਿਛਲੇ ਦਿਨਾਂ ਦੇ ਵਿੱਚ ਸਰਗਰਮ ਹੋਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵੇਖੀਆਂ ਹੋਣਗੀਆਂ, ਜਿੱਥੇ ਕਿਤੇ ਹਜ਼ਾਰ ਲੀਟਰ ਡੀਜ਼ਲ, ਕਿਤੇ ਲੱਖ ਰੁਪਈਆ, ਕਿਤੇ ਦੋ ਲੱਖ ਰੁਪਈਆ, ਕਿਤੇ ਤਿੰਨ ਲੱਖ ਰੁਪਈਆ। ਜਿਹੜੇ ਲੋਕ ਹੜ੍ਹਾਂ ਦੀ ਮਾਰ ਹੇਠ ਕੁਝ ਲੋਕ ਆ ਗਏ ਸੀ ਤੇ ਕੁਝ ਬਚਣ ਲਈ ਕੋਸ਼ਿਸ਼ਾਂ ਕਰ ਰਹੇ ਸੀ, ਕਿਉਂਕਿ ਦਰਿਆਵਾਂ ਦੇ ਜਿਹੜੇ ਕੰਢੇ ਆ ਉਹ ਕੱਚੇ ਆ, ਉੱਥੇ ਜਿਹੜੇ ਆਸ-ਪਾਸ ਪਿੰਡ ਵਸੇ ਆ ਨੀਵੇਂ ਥਾਵਾਂ ਤੇ, ਕਈ ਥਾਵਾਂ ਤੇ ਜਿਹੜਾ ਦਰਿਆ ਉਹ ਚੜ੍ਹਾਈ 'ਚ ਆ ਉੱਚਾ, ਕਈ ਥਾਵਾਂ ਤੇ ਨੀਵਾਂ। ਇਸ ਕਰਕੇ ਸੁਖਬੀਰ ਬਾਦਲ ਵੀ ਆਪਣੇ ਟੀਮ ਦੇ ਨਾਲ ਪੂਰੇ ਪੰਜਾਬ ਦੀ ਵਿਜ਼ਿਟ ਕਰ ਰਿਹਾ ਸੀ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਦੁਰਦਸ਼ਾ ਕੀਤੀ ਸੀ ਲੋਕਾਂ ਦੀ। ਘਰ ਡਿੱਗ ਗਏ ਸੀ, ਫਸਲਾਂ ਰੁੜ ਗਈਆਂ ਸੀ, ਜਿਹੜੇ ਦੁਧਾਰੂ ਪਸ਼ੂ ਸੀ ਉਹ ਕੁਝ ਮਰ ਗਏ ਸੀ, ਕੁਝ ਵਹਿ ਗਏ ਸੀ, ਕੁਝ ਭੁੱਖ ਦੇ ਨਾਲ ਤੜਫ ਰਹੇ ਸੀ, ਕਿਉਂਕਿ ਹਰਾ ਚਾਰਾ, ਤੂੜੀਆਂ ਸਭ ਜਿਹੜਾ ਉਹਨਾਂ ਦਾ ਉਹ ਖਰਾਬ ਹੋ ਗਿਆ ਸੀ। ਭਾਵੇਂ ਕੋਈ ਵੀ ਰਾਜਨੀਤਿਕ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਸੱਤਾਧਰ ਹੋਵੇ, ਭਾਜਪਾ ਹੋਵੇ, ਸਾਰੇ ਹੀ ਆਪਣੇ ਵਿੱਤ ਮੁਤਾਬਕ ਲੋਕਾਂ ਦੀ ਸਹਾਇਤਾ ਕਰ ਰਹੇ ਸੀ। ਪਰ ਇਸ ਸਹਾਇਤਾ ਦੇ ਵਿੱਚੋਂ ਜਿਹੜੀ ਗੱਲ ਨਿਕਲ ਕੇ ਆਮ ਲੋਕ ਕਹਿ ਰਹੇ ਸੀ, ਉਹ ਕਹਿੰਦੇ ਸੀ ਸਹਾਇਤਾ ਜ਼ਰੂਰ ਕਰ ਰਹੇ ਆ, ਪਰ ਸਹਾਇਤਾ ਦਸ ਪਰਸੈਂਟ ਆ ਤੇ ਵਿਖਾਵਾ ਸੌ ਪਰਸੈਂਟ ਕਰਦੇ ਆ। ਇਹ ਆਮ ਹੀ ਆਪਾਂ ਵੇਖਿਆ ਰਾਜਨੀਤਿਕ ਪਾਰਟੀਆਂ, ਇਹਨਾਂ ਨੇ ਵੋਟਾਂ ਨਾਲ ਇਹਨਾਂ ਨੂੰ ਮਤਲਬ ਹੁੰਦਾ, ਇਹ ਹਰ ਇੱਕ ਕੰਮ ਜੇ ਕੋਈ ਕੰਮ ਕਰਦੇ ਆ, ਇਹਨਾਂ ਨੇ ਹਰੇਕ ਚੀਜ਼ ਨੂੰ ਵੋਟਾਂ ਨਾਲ ਜੋੜ ਕੇ ਵੇਖਣਾ ਤੇ ਵਿਰੋਧੀਆਂ ਨੇ ਕਹਿਣਾ ਕਿ ਲੋਕ ਕਿਤੇ ਇਹਨਾਂ ਦੇ ਨਾਲ ਨਾ ਜੁੜ ਜਾਣ, ਉਹਨਾਂ ਨੇ ਇਹਨਾਂ ਦੇ ਉੱਤੇ ਇਲਜ਼ਾਮਬਾਜ਼ੀ ਕਰਨੀ ਆ। ਜਿੱਥੇ ਪਹਿਲਾਂ ਆਮ ਆਦਮੀ ਪਾਰਟੀ ਦੇ ਉੱਤੇ ਅਕਾਲੀ ਦਲ ਧਾਵੇ ਬੋਲ ਰਿਹਾ ਸੀ, ਕਹਿ ਰਿਹਾ ਸੀ ਕਿ ਸੱਤਾ ਆਮ ਆਦਮੀ ਪਾਰਟੀ ਦੇ ਹੱਥ 'ਚ ਆ, ਜਦੋਂ ਬਾਹਰ ਸੀ ਵਿਰੋਧੀ ਪਾਰਟੀ ਸੀ ਉਦੋਂ ਬੜੇ ਦਬਗਜੇ ਮਾਰਦੇ ਸੀ, ਬੜੇ ਬੜੇ ਵਾਅਦੇ ਕਰਦੇ ਸੀ, ਬੜੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ ਸਰਕਾਰਾਂ ਇਹ ਨਹੀਂ ਕਰਦੀਆਂ, ਕਰਪਸ਼ਨ ਹੋ ਗਈ। ਹੁਣ ਇਹਨਾਂ ਨੇ ਜਿਹੜਾ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਆਖੀ ਸੀ ਕਿ ਅਸੀਂ ਢਾਈ ਸੌ ਕਰੋੜ ਰੁਪਈਆ ਖਰਚ ਕੇ ਸੇਵਨ ਵਾਲੇ ਦਰਿਆ ਉਹਨਾਂ ਨੂੰ ਸਾਫ਼ ਕਰਾਇਆ, ਜਿਹੜੇ ਬੰਨ੍ਹ ਕਮਜ਼ੋਰ ਸੀ ਉਹਨਾਂ ਬੰਨਾਂ ਨੂੰ ਮਜ਼ਬੂਤ ਕੀਤਾ ਤੇ ਉਹ ਪਾਣੀ ਦਾ ਇੱਕ ਝਟਕਾ ਵੀ ਨਹੀਂ ਝੱਲ ਸਕੇ। ਸੋ ਇਹ ਤਾਂ ਸੀ ਰਾਜਨੀਤੀ ਦੀਆਂ ਗੱਲਾਂ। ਪਰ ਉਸ ਤੋਂ ਬਾਅਦ ਜਿਹੜੇ ਲੋਕ ਸੋਚਦੇ ਸੀ ਕਿ ਜਿਸ ਤਰੀਕੇ ਦੇ ਨਾਲ ਜਿਸ ਕਹਿਰ ਜਿਹੜਾ ਰਮਦਾਸ ਦਾ ਏਰੀਆ, ਸੁਲਤਾਨਪੁਰ ਲੋਧੀ ਦਾ ਏਰੀਆ, ਜਿਹੜਾ ਫਾਜ਼ਿਲਕਾ ਦੇ ਕੁਝ ਪਿੰਡ ਆ ਬਾਰਡਰ ਤੇ ਬੈਠੇ, ਜਿਹੜਾ ਹਾਲ ਉਹਨਾਂ ਦਾ ਹੋਇਆ ਉਹ ਹਾਲ ਸਾਡਾ ਨਾ ਹੋ ਜੇ। ਆਪਣਾ ਸਰਕਾਰੀ ਮਸ਼ੀਨਰੀ ਭਾਵੇਂ ਉਨੀ ਮੁਹੱਈਆ ਨਹੀਂ ਸੀ, ਆਪਣੇ ਟਰੈਕਟਰ, ਆਪਣੀਆਂ ਟਰਾਲੀਆਂ, ਗੱਟੇ ਇਕੱਠੇ ਕਰਕੇ ਪਿੰਡਾਂ ਦੇ ਲੋਕ, ਆਸ-ਪਾਸ ਦੇ ਪਿੰਡਾਂ ਦੇ ਲੋਕ ਪੂਰੇ ਪੰਜਾਬ ਦੇ ਵਿੱਚੋਂ ਮਿੱਟੀ ਲਿਆ ਕੇ ਉਹਨਾਂ ਦੀ ਸਹਾਇਤਾ ਕਰ ਰਹੇ ਸੀ। ਹੋਇਆ ਕਿ ਜਦੋਂ ਪੂਰੀ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਬਚਾਉਣ ਦੇ ਲਈ ਲੱਗੇ ਹੋਏ ਸੀ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਕੋਲ ਜਾਂਦਾ, ਉਹਨਾਂ ਨੂੰ ਕਹਿੰਦਾ ਭਾਈ ਜੇਸੀਬੀਆਂ ਚ ਪਾਉਣ ਨੂੰ ਤੇਲ ਲੈ ਲਓ, ਗੱਟੇ ਲੈ ਲਓ, ਪੈਸੇ ਲੈ ਲਓ, ਇਸ ਤਰ੍ਹਾਂ ਦੀ ਸਹਾਇਤਾ ਕਰਦਾ। ਪ੍ਰਸ਼ੰਸਾ ਹੁੰਦੀ ਆ ਪੂਰੇ ਪੰਜਾਬ 'ਚ ਹੀ ਨਹੀਂ, ਵਿਦੇਸ਼ੀ ਬੈਠੇ ਲੋਕ ਵੀ ਕਹਿੰਦੇ ਆ ਕਿ ਅਕਾਲੀ ਦਲ ਵਾਕਿਆ ਹੀ ਆਪਦੀ ਪਾਰਟੀ ਖੇਤਰੀ ਪਾਰਟੀ ਖੇਤਰੀ ਹੁੰਦੀ ਆ, ਮਾੜੇ ਸਮੇਂ 'ਚ ਸੁਖਬੀਰ ਬਾਂਹ ਫੜ ਰਿਹਾ ਭਾਈ, ਇਹਦਾ ਧੰਨਵਾਦ। ਪਰ ਵਿੱਚੋਂ ਕੀ ਨਿਕਲਿਆ, ਜਿਵੇਂ ਆਪਾਂ ਸਮਝਿਆ ਪਹਿਲਾਂ ਹੀ ਕਿ ਵਿਰੋਧੀ ਪਾਰਟੀਆਂ ਦਾ ਕੰਮ ਇਹ ਹੁੰਦਾ ਕਿ ਉਹਨਾਂ ਨੇ ਦੂਜੇ ਦੀ ਜਿਹੜੀ ਚੋਰੀ ਆ ਉਹ ਫੜਨੀ। ਫੜਿਆ ਕਿ ਕੁਝ ਦਿਨ ਇਸ ਤਰੀਕੇ ਦੇ ਨਾਲ ਚੱਲਿਆ, ਫੇਰ ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਨੇ ਪੱਖ ਰੱਖਿਆ। ਪਹਿਲਾਂ ਜਥੇਦਾਰ ਹਰਪ੍ਰੀਤ ਸਿੰਘ ਜਿਹੜੇ ਹੁਣ ਵੱਖ ਅਕਾਲੀ ਦਲ ਬਣਾ ਕੇ ਜਿਹੜੇ ਰੁੱਸੇ ਹੋਏ ਅਕਾਲੀ ਲੀਡਰ ਆ ਉਹਨਾਂ ਨੂੰ ਨਾਲ ਲੈ ਕੇ ਇੱਕ ਉਹ ਕਹਿੰਦੇ ਕਿ ਸਾਡਾ ਅਸਲੀ ਅਕਾਲੀ ਦਲ ਆ, ਉਹ ਬਣਾਉਣ ਤੁਰੇ ਹੋਏ ਆ, ਪੰਜਾਬ ਦੇ ਵਿੱਚ ਚੱਲੇ ਹੋਏ ਆ। ਉਹ ਵੀ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਆ, ਜਿਹੜੇ ਹੜ੍ਹੇ ਸੀ, ਉਹਨਾਂ ਦੀ ਸਹਾਇਤਾ ਕਰ ਰਹੇ ਸੀ। ਉਹਨਾਂ ਨੇ ਆਖਿਆ ਕਿ ਸੁਖਬੀਰ ਜੇਬ ਚੋਂ ਪੈਸੇ ਨਹੀਂ ਖਰਚ ਰਿਹਾ, ਸਾਰਾ ਪੈਸਾ ਗੁਰੂ ਦੀ ਗੋਲਕ ਚੋਂ ਆ ਰਿਹਾ। ਉਹਨਾਂ ਨੇ ਤਾਂ ਗੁੱਟੀਆਂ ਵੀ ਗਿਣਤੀਆਂ ਕਿ ਦਸਾਂ ਦੀਆਂ, ਵੀਹਾਂ ਦੀਆਂ, ਪੰਜਾਹਾਂ ਦੀਆਂ, ਸੌ ਦੀਆਂ ਜਿਹੜੀਆਂ ਗੁੱਟੀਆਂ ਬੈਂਕਾਂ ਦਾ ਪ੍ਰੋਵਾਈਡ ਹੀ ਨਹੀਂ ਕਰਦੀਆਂ ਇਹਦੀ ਵੱਡੀ ਤਾਦਾਦ ਦੇ ਵਿੱਚ। ਇਹ ਗੋਲਕਾਂ ਦਾ ਪੈਸਾ, ਗੋਲਕਾਂ ਦਾ ਗੁਰੂ ਦਾ ਪੈਸਾ, ਐਸਜੀਪੀਸੀ ਦਾ ਪੈਸਾ ਤੇ ਸੁਖਬੀਰ ਨੂੰ ਚਮਕਾਉਣ ਦੇ ਲਈ ਇਹ ਵਰਤਿਆ ਜਾ ਰਿਹਾ। ਜਦੋਂ ਇਹ ਗੱਲ ਸਾਹਮਣੇ ਆਈ ਤੇ ਲੋਕਾਂ ਨੇ ਵੀ ਇੱਕਦਮ ਧਿਆਨ ਇਸ ਚੀਜ਼ ਤੇ ਗਿਆ, ਕਿਉਂਕਿ ਪਹਿਲਾਂ ਵੀ ਬਾਦਲ ਪਰਿਵਾਰ ਦੇ ਉੱਤੇ ਉਹਨਾਂ ਦਾ ਸਗਾ ਭਤੀਜਾ ਮਨਪ੍ਰੀਤ ਸਿੰਘ ਬਾਦਲ ਨੇ ਇਹ ਦੋਸ਼ ਲਾਏ ਸੀ ਕਿ ਜਦੋਂ ਬੀਬਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀਆਂ ਦੇ ਮੁੱਖ ਮੰਤਰੀ, ਉਹਨਾਂ ਦੀ ਧਰਮ ਪਤਨੀ ਬੀਬਾ ਸੁਰਿੰਦਰ ਕੌਰ ਬਾਦਲ ਜਦੋਂ ਇੱਥੋਂ ਦੁਨੀਆ ਤੋਂ ਗਏ ਸੀ, ਉਹਨਾਂ ਨੇ ਆਖਿਆ ਕਿ ਮੇਰੀ ਤਾਈ ਜੀ ਜਦੋਂ ਇੱਥੋਂ ਦੁਨੀਆ ਤੋਂ ਗਏ ਤੇ ਜਿਹੜੀ ਅੰਤਮ ਅਰਦਾਸ ਤੋਂ ਬਾਅਦ ਜਿਹੜਾ ਲੰਗਰ ਜਿਹੜਾ ਵਰਤਾਇਆ ਗਿਆ, ਉਹ ਮੈਨੂੰ ਸ਼ਰਮ ਆਉਂਦੀ ਆ, ਐਡਾ ਤਕੜਾ ਸਾਡਾ ਘਰਾਣਾ, ਪਰਿਵਾਰ ਸਾਡਾ ਪਹਿਲੇ ਨੰਬਰ ਤੇ ਆ ਪੈਸੇ ਦੇ ਵਿੱਚੋਂ, ਪੰਜ ਵਾਰੀਆਂ ਦੇ ਮੁੱਖ ਮੰਤਰੀ, ਪੁੱਤ ਡਿਪਟੀ ਸੀਐਮ, ਨੌ ਕੇਂਦਰ ਦੀ ਮੰਤਰੀ, ਪਰ ਘਰੋਂ ਖਾਣਾ ਨਹੀਂ ਖਵਾਇਆ, ਖਾਣਾ ਖਵਾਇਆ ਐਸਜੀਪੀਸੀ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹੀ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਵਿਧਾਨ ਸਭਾ ਦੇ ਵਿੱਚ ਖੜ ਕੇ ਔਨ ਰਿਕਾਰਡ। ਜਦੋਂ ਇਹ ਗੱਲ ਕਹੀ ਸੀ ਉਦੋਂ ਵੀ ਬੜੀ ਤਰਥੱਲੀ ਮੱਚੀ ਸੀ, ਤੇ ਹੁਣ ਜਦੋਂ ਇਹ ਗੱਲ ਸਾਹਮਣੇ ਆਈ ਕਿ ਭਾਈ ਨੰਬਰ ਆਪਦੇ ਬਣਾ ਰਹੇ ਸੀ, ਪੈਸਾ ਐਸਜੀਪੀਸੀ ਦਾ ਸੀ, ਗੁਰੂ ਦੀ ਗੋਲਕ ਦਾ ਸੀ, ਲੋਕ ਦਸਵੰਧ ਕੱਢਦੇ ਆ, ਭਾਵੇਂ ਉਹ ਮਾੜੀ ਗੱਲ ਨਹੀਂ, ਗੁਰੂ ਦੀ ਗੋਲਕ ਦਾ ਪੈਸਾ ਜੇ ਲੋਕਾਂ ਦੀ ਜਾਨ ਬਚਾਉਣ ਦੇ ਲਈ ਵਰਤਿਆ ਜਾਵੇ, ਇਹ ਮਾੜੀ ਗੱਲ ਨਹੀਂ। ਪਰ ਲੋਕ ਇਹ ਸਵਾਲ ਖੜੇ ਕਰ ਰਹੇ ਆ ਕਿ ਐਸਜੀਪੀਸੀ ਦਾ ਪੈਸਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਵਰਤਣ, ਐਸਜੀਪੀਸੀ ਦਾ ਪ੍ਰਧਾਨ ਵਰਤੇ, ਕੋਈ ਪੋਲੀਟੀਕਲ ਪਾਰਟੀ ਆਪਣੇ ਆਪ ਨੂੰ ਚਮਕਾਉਣ ਦੇ ਲਈ ਲੋਕਾਂ ਦਾ ਕੱਢਿਆ ਦਸਵੰਧ ਉਹ ਕਿਵੇਂ ਵਰਤ ਸਕਦੀ ਆ? ਜਦੋਂ ਇਹ ਰੌਲਾ ਪੈ ਗਿਆ ਤੇ ਜਵਾਬ ਭਾਈ ਕੋਈ ਨਹੀਂ ਆਇਆ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਨੇ ਇਹ ਗੱਲ ਜ਼ਰੂਰ ਕਹੀ ਕਿ ਬੀਬਾ ਆਮ ਆਦਮੀ ਪਾਰਟੀ ਨੂੰ ਘੇਰਦਿਆਂ ਉਹਨਾਂ ਨੇ ਆਖਿਆ ਕਿ ਬਾਦਲ ਸਾਹਿਬ ਵੱਡੇ ਟਰਾਂਸਪੋਰਟਰ ਆ, ਜੇਕਰ ਉਹਨਾਂ ਕੋਲੇ ਟੁੱਟੇ ਪੈਸੇ ਹੈ ਨਹੀਂ ਤੇ ਹੋਰ ਕਿਹਦੇ ਕੋਲੇ ਆ? ਇਹਨਾਂ ਕੋਲੇ ਇੱਕੋ ਹੀ ਸਬੂਤ ਆ। ਪਰ ਬਾਅਦ ਦੇ ਵਿੱਚ ਜਿਹੜੇ ਐਸਜੀਪੀਸੀ ਦੇ ਹੋਰ ਮੈਂਬਰ ਆ, ਬਾਗੀ ਧੜਾ ਜਿਹੜਾ ਜਿਨ੍ਹਾਂ ਚੋਂ ਬਹੁਤਾਤ ਐਸਜੀਪੀਸੀ ਮੈਂਬਰਾਂ ਦੀ ਆ, ਉਹ ਵੀ ਸਾਹਮਣੇ ਆ ਗਏ, ਉਹਨਾਂ ਨੇ ਵੀ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ। ਇਸ ਤਰੀਕੇ ਦੇ ਨਾਲ ਜਿਹੜਾ ਅਕਸ਼ ਬਣਿਆ ਸੀ, ਜਿਹੜਾ ਕੁਝ ਲੱਗਦਾ ਸੀ ਕਿ ਅੱਪ ਹੋ ਰਿਹਾ ਅਕਾਲੀ ਦਲ, ਜਿਸ ਤਰੀਕੇ ਦੇ ਨਾਲ ਲੋਕ ਦੁਖੀ ਸੀ, ਲੋਕ ਕਹਿ ਵੀ ਰਹੇ ਸੀ ਕਿ ਬਾਦਲ ਸਾਹਿਬ ਹੀ ਆਏ ਆ, ਤੇ ਸਾਰਿਆਂ ਤੋਂ ਜ਼ਿਆਦਾ ਸਰਗਰਮ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਸੀ, ਭਾਵੇਂ ਉਹਨਾਂ ਦੇ ਵਰਕਰ ਹੋਣ, ਭਾਵੇਂ ਉਹਨਾਂ ਦੇ ਹਲਕਾ ਇੰਚਾਰਜ ਹੋਣ, ਸਾਰੀ ਪਾਰਟੀ ਤਨਦੇਹੀ ਦੇ ਨਾਲ ਕੰਮ ਕਰ ਰਹੀ ਸੀ। ਪਰ ਜਿਵੇਂ ਆਮ ਤੌਰ ਤੇ ਵੇਖਿਆ ਜਾਂਦਾ, ਆਮ ਲੋਕ ਵੀ ਕਹਿੰਦੇ ਆ ਕਿ ਅਕਾਲੀ ਦਲ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿੰਨਾ ਵਿਕਾਸ ਕੀਤਾ, ਇਹ ਵਿਕਾਸ ਇਹ ਰਿਕਾਰਡ ਤੋੜ ਵਿਕਾਸ ਕੀਤਾ, ਪਿੰਡਾਂ ਦੇ ਪਿੰਡ ਜਿਹੜੇ ਇਹਨਾਂ ਨੇ ਚਮਕਾ ਕੇ ਰੱਖ ਦਿੱਤੇ, ਪਰ ਬਾਅਦ ਦੇ ਵਿੱਚ ਸਾਰਾ ਕਰ ਕਰਾ ਕੇ ਆਪਦੇ ਸਿਰ ਜਿਹੜੀ ਰੇਤਾ ਪਵਾ ਲੈਂਦੇ, ਉਹ ਐਵੇਂ ਪਵਾ ਲੈਂਦੇ ਆ ਕਿ ਕੋਈ ਨਾ ਕੋਈ ਇਹੋ ਜਿਹਾ ਕੰਮ ਕਰ ਦਿੰਦੇ ਆ ਜਿਹਦੇ ਕਰਕੇ ਲੋਕ ਇਹਨਾਂ ਦੇ ਉਲਟ ਹੋ ਜਾਂਦੇ ਆ। ਉਵੇਂ ਹੀ ਹੋਇਆ ਸੀ, ਸਰਸੇ ਵਾਲੇ ਬਾਬੇ ਨੂੰ ਮਾਫੀ ਦੇਤੀ, ਦੋ ਹਜ਼ਾਰ ਸਤਾਰਾਂ ਦੇ ਜਿਹੜਾ ਸਾਰਾ ਕੀਤਾ ਕਰਾਇਆ ਇਹਨਾਂ ਦਾ ਖੂਹ 'ਚ ਪੈ ਗਿਆ ਤੇ ਉਦੋਂ ਬਾਅਦ ਅਕਾਲੀ ਦਲ ਦੇ ਪੈਰ ਨਹੀਂ ਲੱਗ ਸਕੇ। ਸੋਚਣਾ ਚਾਹੀਦਾ ਸੁਖਬੀਰ ਸਿੰਘ ਬਾਦਲ ਨੂੰ ਵੀ ਵੀ ਕੋਈ ਨਹੀਂ, ਜੇ ਪੰਜਾਬ ਨੇ ਤੁਹਾਨੂੰ ਇੰਨੇ ਵਾਰੀ ਸੱਤਾ ਦਿੱਤੀ ਸੀ, ਜੇ ਕੋਈ ਵੀਹ ਤੀਹ ਕਰੋੜ ਲਾ ਦਿੰਦੇ ਤੇ ਕੀ ਘਸਦਾ ਸੀ ਕੁਛ? ਪੰਜਾਬ ਦੇ ਧਨਾਢ ਪਰਿਵਾਰਾਂ ਚੋਂ ਆਪਦੇ ਹਲਕਾ ਇੰਚਾਰਜਾਂ ਨੂੰ ਹੀ ਕਹਿ ਦਿੰਦੇ, ਜਿਨ੍ਹਾਂ ਨੇ ਤੁਹਾਡੇ ਸਿਰ ਤੇ ਇੰਨਾ ਚਿਰ ਸੱਤਾ ਹੰਢਾਈ ਆ, ਵੀ ਭਾਈ ਕੋਈ ਲਿਆਓ ਪੰਜਾਹ ਪੰਜਾਹ ਲੱਖ ਰੁਪਈਆ, ਸਾਰੇ ਪੰਜਾਬ ਡੁੱਬਦਾ ਪਿਆ, ਆਪਾਂ ਸਾਰੇ ਚੰਗੇ ਰੋਟੀ ਖਾਂਦੇ ਆ, ਤੇ ਕੋਈ ਵੱਡੀ ਗੱਲ ਨਹੀਂ ਸੀ। ਪਰ ਉਹ ਜੋ ਹੋ ਗਿਆ ਸੋ ਹੋ ਗਿਆ। ਇਹ ਗੱਲ ਹੋਈ ਸਾਰੀ। ਹੁਣ ਅਕਾਲੀ ਦਲ ਦੇ ਉੱਤੇ ਇਲਜ਼ਾਮ ਲੱਗਦੇ ਆ ਕਿ ਐਸਜੀਪੀਸੀ ਦਾ ਪੈਸਾ ਇਹ ਗਲਤ ਤਰੀਕੇ ਦੇ ਨਾਲ ਪਾਰਟੀ ਨੂੰ ਚਮਕਾਉਣ ਦੇ ਲਈ ਵਰਤ ਰਹੇ ਆ।